ਹੱਕ ਦੇ ਵਿੱਚ ਨਿਤਰੇ ਕਾਂਗਰਸੀ ਵਰਕਰ, ਸਮਰਥਕ ਤੇ ਲੀਡਰ। ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਲੈਂਡ ਪੂਲਿੰਗ ਸਕੀਮ ਲੈ ਕੇ ਆਈ ਹੈ, ਜਿਸ ਦਾ ਵਿਰੋਧ ਹਰ ਪਾਸੇ ਦੇਖਣ ਨੂੰ ਮਿਲ ਰਿਹਾ। ਤਾਂ ਕਾਂਗਰਸ ਦੀ ਕਿਸਾਨ ਵਿੰਗ ਦੇ ਵੱਲੋਂ ਅੱਜ ਪਟਿਆਲਾ ਦੇ ਵਿੱਚ ਵੱਡਾ ਪ੍ਰਦਰਸ਼ਨ ਕੀਤਾ ਗਿਆ। ਦਰਅਸਲ ਪਟਿਆਲਾ ਦੇ ਅਰਬਨ ਅਸਟੇਟ ਫੇਜ਼ ਦੋ ਦੇ ਵਿੱਚ ਪੁੱਡਾ ਦਫ਼ਤਰ ਦੇ ਬਾਹਰ ਰੋਸ ਮੁਜ਼ਾਹਰਾ ਕੀਤਾ, ਕਿਉਂਕਿ ਭਾਵੇਂ ਕੋਈ ਸਿਆਸਤਦਾਨ ਹੈ, ਭਾਵੇਂ ਕੋਈ ਕਿਸਾਨ ਆ, ਹਰ ਕੋਈ ਇਸ ਸਕੀਮ ਦਾ ਵਿਰੋਧ ਕਰ ਰਿਹਾ। ਜੋ ਲੈਂਡ ਪੂਲਿੰਗ ਸਕੀਮ ਸਰਕਾਰ ਦੇ ਵੱਲੋਂ ਲਿਆਂਦੀ ਗਈ ਆ, ਉਸ ਨੂੰ ਰੱਦ ਕਰਵਾਉਣ ਦੇ ਲਈ ਤਾਂ ਹੁਣ ਕਾਂਗਰਸੀ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਹਿੱਕ ਠੋਕ ਕੇ ਖੜ ਗਏ ਨੇ। ਤਾਂ ਇਸ ਮੌਕੇ ਸੁਖਪਾਲ ਸਿੰਘ ਖਹਿਰਾ ਕਾਂਗਰਸੀ ਆਗੂ ਕੀ ਕੁਝ ਕਹਿ ਰਹੇ ਨੇ ਤੇ ਉਹਨਾਂ ਦੇ ਨਾਲ ਕਾਂਗਰਸ ਦੇ ਹੋਰ ਆਗੂ ਕੀ ਕੁਝ ਕਹਿ ਰਹੇ ਨੇ, ਇਸ ਲੈਂਡ ਪੂਲਿੰਗ ਨੂੰ ਰੱਦ ਕਰਵਾਉਣ ਦੇ ਲਈ ਕਿਸ ਤਰੀਕੇ ਦਾ ਅੱਜ ਪ੍ਰੋਟੈਸਟ ਕੀਤਾ ਗਿਆ, ਕਿਸ ਤਰੀਕੇ ਦੀ ਰਣਨੀਤੀ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੇਗੀ ਜੇਕਰ ਇਹ ਲੈਂਡ ਪੂਲਿੰਗ ਸਕੀਮ ਰੱਦ ਨਾ ਕੀਤੀ ਗਈ। ਪੂਰੀ ਗੱਲਬਾਤ ਸੁਣਾਉਂਦੇ ਤੁਹਾਨੂੰ ਸੁਖਪਾਲ ਸਿੰਘ ਖਹਿਰਾ ਕੀ ਕਹਿ ਰਹੇ ਨੇ ਤੇ ਉਧਰ ਕਾਂਗਰਸੀ ਆਗੂ ਹੋਰ ਵਰਕਰ ਸਮਰਥਕ ਕੀ ਕੁਝ ਕਹਿ ਰਹੇ ਨੇ।
ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਲੈਂਡ ਗ੍ਰੈਬਿੰਗ ਦੀ ਪਾਲਿਸੀ ਬਣਾਈ ਭਗਵੰਤ ਮਾਨ ਨੇ, ਜ਼ਿਮੀਂਦਾਰਾਂ ਦੀ ਇੱਕ ਕਿਸਮ ਦੀ ਮਾਂ ਦੇ ਉੱਤੇ ਹਮਲਾ ਕੀਤਾ। ਧਰਤੀ ਸਾਡੀ ਮਾਂ ਵਾ। ਸਾਡੀ ਸਾਰੀ ਦੁਨੀਆ 'ਚ ਪੰਜਾਬ ਸਭ ਤੋਂ ਜ਼ਰਖੇਜ਼ ਧਰਤੀ ਆ, ਉਪਜਾਊ। ਇਹਦੇ ਤੋਂ ਸਾਡਾ ਕਿੱਤਾ, ਸਾਡੀ ਰੋਜ਼ੀ, ਸਾਡੀ ਰੋਟੀ। ਭਗਵੰਤ ਮਾਨ ਨੇ ਦਿੱਲੀ ਵਾਲੇ ਆਪਣੇ ਇਹਦੇ ਜਿਹੜੇ ਬੌਸ ਹੈਗੇ ਨੇ, ਉਹਨਾਂ ਦੇ ਕਹਿਣ ਤੇ ਪੰਜਾਬ ਦੇ ਲਗਭਗ ਪੈਂਹਠ ਹਜ਼ਾਰ ਏਕੜ ਜ਼ਮੀਨ ਤੇ ਹਮਲਾ ਕੀਤਾ ਵਾ। It's basically an attack on the existence of Punjabis, the farmers, ਪੇਂਡੂ ਤਬਕੇ ਤੇ ਔਰ ਈਵਨ ਸ਼ਹਿਰਾਂ ਤੇ ਵੀ। ਇਹਦਾ ਵਿਰੋਧ ਕਰਨ ਲਈ ਅੱਜ ਪਟਿਆਲੇ ਅਸੀਂ ਪਹੁੰਚੇ ਹਾਂ। ਸਾਡੀ ਪਾਰਟੀ ਦਾ ਜਿਹੜਾ ਕਿਸਾਨ ਵਿੰਗ ਹੈ, ਮੇਰੇ ਨਾਲ ਸਾਡੇ ਪ੍ਰਧਾਨ ਪੰਜਾਬ ਦੇ ਕਿਰਨਜੀਤ ਸਿੰਘ ਮਿੱਠਾ, ਸਰਦਾਰ ਸਾਧੂ ਸਿੰਘ ਜੀ ਫਾਰਮਰ ਮਿਨਿਸਟਰ ਨਾਲ ਖੜੇ ਨੇ। ਸਾਰੇ ਹਲਕਾ ਇੰਚਾਰਜ, ਸਪੈਸ਼ਲੀ ਅੱਜ ਜਿਹੜਾ ਟਰੈਕਟਰ ਦਾ ਵੱਡਾ ਕਾਫਲਾ, ਢਾਈ ਸੌ ਟਰੈਕਟਰ ਹੈਰੀ ਮਾਨ ਨੇ ਆਪਣੇ ਹਲਕਾ ਸਨੌਰ ਚ ਲਿਆਂਦਾ, ਇਹ ਗੁੱਸਾ ਲੋਕਾਂ ਦਾ। ਔਰ ਮੈਨੂੰ ਦੁੱਖ ਇਸ ਗੱਲ ਦਾ ਕਿ ਇੱਥੇ ਵਸੇਗਾ ਕੌਣ? ਸਾਡੇ ਤਾਂ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ, ਪੰਜਾਬ ਦੇ ਤਾਂ ਕੈਨੇਡਾ ਤੇ ਅਮਰੀਕਾ ਜਾ ਰਹੇ ਨੇ। ਇਹਦਾ ਮਤਲਬ ਹੈ ਕਿ ਕੇਜਰੀਵਾਲ ਤੇ ਸਿਸੋਡੀਆ ਸ਼ਰਾਰਤ ਕਰਕੇ ਇਹਨਾਂ ਅਰਬਨ ਸਟੇਟਾਂ ਵਿੱਚ ਗੈਰ ਪੰਜਾਬੀਆਂ ਨੂੰ ਲਿਆ ਕੇ ਸਾਡੇ ਸਿਰ ਤੇ ਬਿਠਾਉਣਗੇ, ਸਾਡੀ ਡੈਮੋਗ੍ਰਾਫੀ ਨੂੰ, ਸਾਡੀ ਐਗਜ਼ਿਸਟੈਂਸ ਨੂੰ, ਸਾਡੇ ਆਬਾਦੀ ਦੇ ਸੰਤੁਲਨ ਨੂੰ ਖਰਾਬ ਕਰਨਗੇ। ਨਾਲ ਇਹਦੇ ਤੋਂ ਬਹੁਤ ਵੱਡੇ ਪੱਧਰ ਤੇ ਪੈਸਾ ਕਮਾਉਣਗੇ। ਲੈਂਡ ਮਾਫੀਆ ਨੂੰ ਇਹ ਸਾਰਾ ਲੈਂਡ ਹੈਂਡਓਵਰ ਕਰ ਦੇਣਗੇ, ਆਪਣਾ ਕਮਿਸ਼ਨ ਲੈ ਕੇ ਗਾਂਹ ਜਾਣਗੇ, ਸਾਡੇ ਦੇ ਇੱਥੇ ਗੈਰ ਪੰਜਾਬੀ ਸਾਡੇ ਸਿਰ ਤੇ ਬਿਠਾ ਦੇਣਗੇ। ਤਾਂ ਕਰਕੇ ਵਿਰੋਧ ਕਰਨ ਲਈ ਅਸੀਂ ਇੱਥੇ ਪਹੁੰਚੇ।
ਖਹਿਰਾ ਸਾਹਿਬ, ਜਿਹੜੀ ਕਾਰਵਾਈ ਦੀ ਗੱਲ ਸਾਹਮਣੇ ਆ ਰਹੀ ਹੈ ਕਿ ਕਾਰਵਾਈ ਨੂੰ ਕਿਵੇਂ ਦੇਖਦੇ ਹੋ ਜਿਹੜੀ ਤੁਹਾਡੇ ਉੱਪਰ ਰਾਜਵੀਰ ਉਹਨਾਂ ਦੇ ਨਾਲ?
ਕਿਹੜੀ ਉਹ ਲੈ ਲੈ ਕੋਈ ਇਦਾਂ ਦੀਆਂ ਪੰਜਾਹ ਕਾਰਵਾਈਆਂ ਫਿਰਦੀਆਂ ਮੇਰੇ ਤੇ, ਇਦਾਂ ਦੇ ਕੋਈ ਮੈਨੂੰ ਨੋਟਿਸ ਦਾ ਪਰਵਾਹ ਨਹੀਂ ਗੀ। ਜਿਹੜਾ ਭ੍ਰਿਸ਼ਟਾਚਾਰ ਦਾ ਮਾਮਲਾ ਉਠਾਇਆ, ਇੱਕ ਸੌ ਚੁਤਾਲੀ ਟੋਯੋਟਾ ਹਾਈਲੈਕਸ ਪਰਚੇਜ਼ ਜਿਹੜੀਆਂ ਹੋਈਆਂ ਗੱਡੀਆਂ ਡੀਜੀਪੀ ਦੇ ਨਾਮ ਤੇ ਬਿਲਿੰਗ ਆ, ਉਹ ਪੰਦਰਾਂ ਤੋਂ ਵੀਹ ਕਰੋੜ ਦਾ ਘਾਟਾ ਘਪਲਾ, ਉਹਦੇ ਤੇ ਤਾਂ ਜਵਾਬ ਦਿੱਤਾ ਨਹੀਂ ਸਰਕਾਰ ਨੇ। ਆਪਣੇ ਓਐਸਡੀ ਕੋਲੋਂ ਮੈਨੂੰ ਡੈਫਾਮੇਸ਼ਨ ਦਾ ਨੋਟਿਸ ਦਵਾਇਆ ਔਰ ਉਹ ਜਿਹੜਾ ਗਿਆਰਾਂ ਤਰੀਕ ਨੂੰ ਮੈਨੂੰ ਹਲੇ ਨੋਟਿਸ ਮਿਲਿਆ ਨਹੀਂਗਾ। ਉਹ ਜਿਹੜਾ ਸਾਰਾ ਪੇਡ ਮੀਡੀਆ ਪੰਜਾਬ ਦਾ ਕੇਜੀ ਮੀਡੀਆ ਉਹਦੇ ਤੇ ਚਲਾਈ ਜਾਂਦੇ ਨੇ, ਮੇਰਾ ਮੇਰੀ ਵਰਜਨ ਵੀ ਨਹੀਂ ਲਈ, ਮੇਰਾ ਪੱਖ ਵੀ ਨਹੀਂ ਲਿਆ। ਉਹਦਾ ਜਵਾਬ ਅਸੀਂ ਦੇ ਦਿਆਂਗੇ ਅਦਾਲਤ ਵਿੱਚ। ਕੋਈ ਵੀ ਅਦਾਲਤ ਬਿਨਾਂ ਕਿਸੇ ਨੂੰ ਸੁਣੇ ਕਿਸੇ ਤਰ੍ਹਾਂ ਦਾ ਰਿਸਟ੍ਰੇਨਿੰਗ ਆਰਡਰ, ਸਟੇ ਆਰਡਰ ਨਹੀਂ ਪਾਸ ਕਰ ਸਕਦੀ। ਮੈਂ ਆਪਣੇ ਹਾਈ ਕੋਰਟ ਦੇ ਵਕੀਲ ਨਾਲ ਅੱਜ ਗੱਲ ਕਰ ਲਈ।
ਇੱਕ ਇੱਟ ਤੱਕ ਨਹੀਂ ਰੱਖੀ ਗਈ ਹੈਗੀ। ਅਸੀਂ ਕਿਹੜੇ ਹਿਸਾਬ ਨਾਲ ਕਹਿੰਦੇ ਹਾਂ, ਸਾਡੀ ਪੈਂਹਠ ਹਜ਼ਾਰ ਏਕੜ ਜ਼ਮੀਨ ਪੰਜਾਬ ਦੀ ਆ ਜਿਹੜੀ ਐਕਵਾਇਰ ਹੁੰਦੀ ਹੈ ਪਈ।
ਦੇਖੋ ਜੀ, ਇਹ ਸਾਡਾ ਥਰਡ ਪ੍ਰੋਟੈਸਟ ਹੈ ਵੱਡਾ।
ਇਹ ਕਦੋਂ ਜਾ ਕੇ ਐਕਵਾਇਰ ਹੋਣੀ ਹੈ, ਕਦੋਂ ਸਾਨੂੰ ਇਹਦਾ ਮੁਆਵਜ਼ਾ ਮਿਲਣਾ?
ਪਹਿਲਾਂ ਲੁਧਿਆਣੇ ਹੋਈ, ਜਿੱਥੇ ਮੁੱਲਾਪੁਰ ਦਾ ਚੌਵੀ ਹਜ਼ਾਰ ਏਕੜ ਲੈਂਡ ਆ ਰਹੀ ਹੈ।
ਜਿਹੜੇ ਚੰਡੀਗੜ੍ਹ ਦੇ ਵਿੱਚ ਪਲਾਟ ਕੱਟੇ ਹੋਏ ਨੇ ਨਾ, ਜਿਹੜੇ ਬਾਰਾਂ ਸੌ ਗਜ ਦੀ ਗੱਲ ਕਰਦੇ ਆ ਪਏ, ਉਹਨਾਂ ਨੂੰ ਕਿਸੇ ਨੂੰ ਇੱਕ ਨੂੰ ਵੀ ਅਜੇ ਤੱਕ ਕੋਈ ਪਲਾਟ ਨਹੀਂ ਮਿਲਿਆ, ਕਿਉਂਕਿ ਸ਼ਰਤਾਂ ਤੁਹਾਡੀਆਂ ਵਿੱਚ ਆ ਗਈਆਂ ਉਹਦੇ, ਤੁਹਾਡੇ ਪੱਲੇ ਰਿਹਾ ਹੀ ਨਹੀਂ ਹੈਗਾ ਕੁਛ।
ਦੂਜਾ ਸਾਡਾ ਮੋਹਾਲੀ ਸੀ, ਛੇ ਹਜ਼ਾਰ ਪਲੱਸ ਲੈਂਡ ਉੱਥੇ ਦੀ ਹੈ। ਹੁਣ ਤੀਜਾ ਸਾਡਾ ਇੱਥੇ ਪਟਿਆਲੇ ਦਾ, ਜਿਹੜੇ ਮੇਨ ਸਾਡੇ ਵੱਡੇ ਪਿੰਡ ਨੇ ਬਾਈਪਾਸ ਦੇ ਨਾਲ ਲੱਗਦੇ, ਉਹ ਪਸਿਆਣਾ ਹੋ ਗਿਆ, ਸ਼ੇਰ ਮਾਜਰਾ ਹੋ ਗਿਆ, ਚੌਰਾ ਹੋ ਗਿਆ, ਇਹ ਸਾਰੇ ਪਿੰਡ, ਇਹ ਜ਼ਮੀਨ ਆ ਰਹੀ ਹੈ।
ਤੁਸੀਂ ਰਜਿਸਟਰੀ ਕਿਹਦੀ ਕਰਾਓਗੇ? ਉਹ ਕਿਸਾਨ ਰੋਲਦੇ ਫਿਰਦੇ ਨੇ, ਆਪਣੇ ਪਲਾਟ ਲੱਭਦੇ ਫਿਰਦੇ ਨੇ ਵੀ ਸਾਡੇ ਪਲਾਟ ਹੈ ਕਿੱਥੇ ਨੇ।
ਸੋ ਇਹ ਜਿਹੜੀ ਨੀਤੀ ਹੈ, ਇਹ ਟੋਟਲੀ ਮੈਂ ਕਹੂੰਗੀ ਕਿਸਾਨ ਵਿਰੋਧੀ, ਪਿੰਡਾਂ ਦੇ ਲੋਕਾਂ ਦੇ ਵਿਰੋਧੀ, ਪਿੰਡਾਂ ਦੇ ਵਿਕਾਸ ਦੇ ਵਿਰੋਧੀ, ਖੇਤ ਮਜ਼ਦੂਰਾਂ ਦੇ ਵਿਰੋਧੀ, ਸਾਡੀ ਵਿਰਾਸਤ ਦੇ ਮੈਂ ਕਹੂੰਗੀ ਵਿਰੋਧੀ।
ਉਹਨਾਂ ਨੂੰ ਕਿਸੇ ਨੂੰ ਪਲਾਟ ਨਹੀਂ ਮਿਲਦਾ ਪਿਆ, ਕਿਉਂਕਿ ਜਿਹੜੀ ਸੜਕ ਆ ਨਾ, ਅਸੀਂ ਆਪਾਂ ਇੱਥੇ ਦੇਖਦੇ ਹਾਂ, ਸਾਰੇ ਪ੍ਰਾਪਰਟੀ ਡੀਲਰ ਆਪਣੇ ਇੱਥੇ ਕਰਦੇ ਨੇ, ਐਕਵਾਇਰ ਖਰੀਦਦੇ ਨੇ। ਛੱਤੀ ਸੌ ਗਜ ਜਗ੍ਹਾ ਬਚਦੀ ਹੈ ਇੱਕ ਕਿੱਲੇ ਦੇ ਵਿੱਚ। ਦੋ ਸੜਕਾਂ ਬਣਦੀਆਂ ਨੇ, ਬਾਰਾਂ ਸੌ ਗਜ ਜਗ੍ਹਾ ਸੜਕਾਂ ਵਿੱਚ ਚਲੀ ਜਾਂਦੀ ਆ, ਜਿਹਦੀ ਕੋਈ ਰਜਿਸਟਰੀ ਨਹੀਂ ਹੁੰਦੀ।
ਇਹ ਲੈਂਡ ਪੂਲਿੰਗ ਪਾਲਿਸੀ ਲਿਆ ਕੇ ਜੋ ਇਹ ਸਰਕਾਰ ਇਸ ਮੈਂ ਸਮਝੂਗੀ ਸੂਬੇ ਦੀ ਇੱਕ ਲਾਅ ਐਂਡ ਆਰਡਰ ਵੀ ਖਰਾਬ ਕਰਨ ਦੀ ਸਥਿਤੀ ਦੇ ਨੇੜੇ ਆ ਗਿਆ।
ਉਹ ਕਿਸਾਨਾਂ ਨੂੰ ਦੇਣੀ ਆ ਇਹਨਾਂ ਨੇ ਵੀ ਜਿਹਦੀ ਕੋਈ ਰਜਿਸਟਰੀ ਨਹੀਂ, ਕੋਈ ਕੁਛ ਨਹੀਂ ਹੈਗਾ। ਅਸੀਂ ਅੱਜ ਕਿੱਥੇ ਆ? ਸਾਡੇ ਸੌ ਰਿਲੇਸ਼ਨ ਨੇ ਸਾਰੇ ਆੜ੍ਹਤੀਆਂ ਨਾਲ।
ਇਹ ਇਹਨਾਂ ਦਾ ਇਹ ਜਿਹੜੀ ਮਨਸਾ ਹੈ ਕਿ ਕਰਜ਼ਾ ਦੇ ਹੁਣ ਇਹਨਾਂ ਨੂੰ ਲੈਣਾ ਬੰਦ ਹੋ ਗਿਆ।
ਅਸੀਂ ਕਿਸੇ ਵੀ ਤਰ੍ਹਾਂ ਕੋਈ ਲੋੜ ਪੈਂਦੀ ਆ, ਭੀੜ ਪੈਂਦੀ ਆ, ਜਾ ਕੇ ਆੜ੍ਹਤੀ ਦੁਕਾਨ ਤੇ ਖਲੋ ਜਾਂਦੇ ਆ ਵੀ ਸਾਡੀ ਆਹ ਦਿੱਕਤ ਆ ਗਈ, ਪਰੇਸ਼ਾਨੀ ਆ ਗਈ।
ਇੰਨਾ ਕੁ ਕਰਜ਼ਾ ਪੰਜਾਬ ਤੇ ਹੋ ਗਿਆ ਕਿ ਹੁਣ ਪੰਜਾਬ ਇੱਕ ਦਲਦਲ 'ਚ ਫਸ ਗਿਆ, ਮੈਨੂੰ ਨਹੀਂ ਲੱਗਦਾ ਕਿ ਉਹ ਬਾਹਰ ਨਿਕਲ ਸਕੂਗਾ।
ਚਾਹੇ ਕਿਸੇ ਬੱਚੇ ਦਾ ਵਿਆਹ ਕਰਨਾ, ਚਾਹੇ ਸਾਡੇ ਘਰ 'ਚ ਕੋਈ ਬਿਮਾਰੀ ਕਿਸੇ ਤਰ੍ਹਾਂ ਦੀ ਹੋ ਜਾਂਦੀ ਆ, ਕੁਛ ਵੀ ਪੈਂਦਾ, ਅਸੀਂ ਆੜ੍ਹਤੀ ਦੁਕਾਨ ਤੇ ਖੜਦੇ ਆ।
ਸੋ ਇਹ ਜਿਹੜੀਆਂ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਐਸ ਐਸ ਜੌਲ ਸਾਹਿਬ ਨੇ ਵੀ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਬਈ ਪਹਿਲੇ ਬਿਆਲੀ ਪਰਸੈਂਟ ਜਿਹੜਾ ਸਾਡਾ ਏਰੀਆ ਹੈਗਾ ਉਹ ਸ਼ਹਿਰੀਕ੍ਰਿਤ ਏਰੀਆ, ਜਿਹੜਾ ਕਿ ਇਕੱਤੀ ਪਰਸੈਂਟ ਜਿਹੜੀ ਨੈਸ਼ਨਲ ਰੇਸ਼ੋ ਤੋਂ ਕਿਤੇ ਵੱਧ ਹੈ।
ਜਦੋਂ ਸਾਡੇ ਕੋਲ ਜ਼ਮੀਨ ਨਾ ਰਹੀ ਤਾਂ ਅਸੀਂ ਜਾ ਕੇ ਖੜਾਂਗੇ ਕਿੱਥੇ? ਸਾਨੂੰ ਕਿਸੇ ਨੇ ਪੁੱਛਣਾ ਨਹੀਂ। ਇਸ ਦੇ ਨਾਲ ਇਕੱਲਾ ਕਿਸਾਨ ਹੀ ਨਹੀਂ ਬਰਬਾਦ ਹੋ ਰਿਹਾ ਵੀਰੋ, ਇਸ ਦੇ ਨਾਲ ਪੂਰਾ ਮਜ਼ਦੂਰ ਵਰਗ ਵੀ ਬਰਬਾਦ ਹੋ ਰਿਹਾ ਹੈ, ਪੂਰਾ ਦੁਕਾਨਦਾਰ ਬਰਬਾਦ ਹੋ ਰਿਹਾ ਹੈ, ਕਿਉਂਕਿ ਜਿੰਨਾ ਵੀ ਸਿਸਟਮ ਹੈ ਸਾਰਾ ਕਿਸਾਨੀ ਦੇ ਸਿਰ ਤੋਂ ਚੱਲਦਾ।
ਸੋ ਜਿਹੜੀਆਂ ਮੌਜੂਦਾ ਕਲੋਨੀਆਂ ਨੇ, ਅਧੂਰੀਆਂ ਨੇ, ਉਹਨਾਂ 'ਚ ਮੁੱਢਲੀਆਂ ਜਿਹੜੀਆਂ ਸਹੂਲਤਾਂ ਨੇ ਉਹ ਤੋਂ ਵਾਂਝੀਆਂ ਪਈਆਂ ਨੇ, ਉਹ ਤਾਂ ਤੁਸੀਂ ਪੂਰੀਆਂ ਨਹੀਂ ਕੀਤੀਆਂ।
ਇਸ ਕਰਕੇ ਅਸੀਂ ਸਾਰੇ ਕਿਸਾਨ ਭਰਾਵਾਂ ਨੂੰ, ਮਜ਼ਦੂਰਾਂ ਨੂੰ ਬੇਨਤੀ ਕਰਦੇ ਹਾਂ ਵੀ ਅੱਜ ਸਾਨੂੰ ਇਕੱਠੇ ਹੋਣ ਦੀ ਲੋੜ ਆ। ਇਹ ਸਰਕਾਰ ਦਾ ਮੂੰਹ ਤਾਂ ਮੁੜੂਗਾ ਜੇ ਤੁਸੀਂ ਇਕੱਠੇ ਹੋਵੋਗੇ।
ਤੁਸੀਂ ਉਹ ਪੂਰੀਆਂ ਕਰੋ। ਤੁਸੀਂ ਇੱਕ ਖੇਤੀ ਪ੍ਰਧਾਨ ਸੂਬੇ ਦੇ ਵਿੱਚ ਇੱਕ ਅਜਿਹੀ ਏਕੜ ਲੈਂਡ ਜਿਹੜੀ ਜਿਹੜੀ ਉਪਜਾਊ ਭੂਮੀ ਹੈ, ਜਿਹਦੇ ਨਾਲ ਕਿਸਾਨਾਂ ਦੀਆਂ ਭਾਵਨਾਵਾਂ ਔਰ ਕਿੰਨੇ ਪਰਿਵਾਰ ਜੁੜੇ ਨੇ, ਤੁਸੀਂ ਉਹਨੂੰ ਉਜਾੜ ਕੇ ਉੱਥੇ ਨਵੇਂ ਸ਼ਹਿਰ ਵਸਾਉਣੇ ਚਾਹੁੰਦੇ ਹੋ।
ਕਿਸਾਨ ਜਥੇਬੰਦੀਆਂ ਪੂਰੀਆਂ ਸਾਥ ਦੇ ਰਹੀਆਂ ਨੇ, ਪਰ ਸਾਡੀ ਪਾਰਟੀ ਵੱਧ ਚੜ੍ਹ ਕੇ ਅੱਗੇ ਹੋ ਕੇ ਆਪਣਾ ਕੰਮ ਕਰਦੀ ਆ। ਰਾਜਾ ਵੜਿੰਗ ਸਾਹਿਬ ਨੇ ਲੁਧਿਆਣੇ ਇੱਕ ਦਿਨ ਧਰਨਾ ਲਾਇਆ, ਅਸੀਂ ਉੱਥੇ ਵੀ ਪਹੁੰਚੇ ਸੀਗੇ। ਮੋਹਾਲੀ ਵਿੱਚ ਧਰਨਾ ਲਾਇਆ, ਅਸੀਂ ਉੱਥੇ ਵੀ ਪਹੁੰਚੇ ਆ। ਇਸ ਕਰਕੇ ਕੱਲੇ ਕੱਲੇ ਪਿੰਡ ਦੇ ਵਿੱਚੋਂ ਵੱਧ ਤੋਂ ਵੱਧ ਬੰਦੇ ਨਿਕਲ ਕੇ ਇਸ ਪਾਰਟੀ ਦੇ ਨਾਲ ਖੜੀ, ਆਪਾਂ ਇਸ ਪਾਰਟੀ ਦਾ ਸਪੋਰਟ ਕਰੀਏ।
ਮੈਂ ਤਾਂ ਕਹੂੰਗੀ ਉੱਥੇ ਕੰਕਰੀਟ ਦੇ ਜੰਗਲ ਵਸਾਉਣੇ ਚਾਹੁੰਦੇ ਹੋ। ਤੁਸੀਂ ਦੱਸੋ, ਲੋਕ ਤਾਂ ਪਹਿਲਾਂ ਹੀ ਨਹੀਂ ਰਹੇ, ਬੱਚੇ ਤਾਂ ਪਹਿਲਾਂ ਹੀ ਨਹੀਂ ਰਹੇ, ਕੀ ਇਹ ਤੁਹਾਡੀ ਲੈਂਡ ਪੂਲਿੰਗ ਪਾਲਿਸੀ ਰੋਜ਼ਗਾਰ ਦੇ ਰਹੀ ਹੈ ਜਿਹੜੀ ਤੁਸੀਂ ਇੰਨੀ ਜ਼ੋਰ ਸ਼ੋਰ ਨਾਲ ਇਹ ਪਾਲਿਸੀ ਲੈ ਕੇ ਆ ਰਹੇ ਹੋ?
ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਵੱਧ ਤੋਂ ਵੱਧ ਇਹਦੇ ਵਿੱਚ ਸਾਥ ਦਈਏ, ਕਿਉਂਕਿ ਇਸ ਕਾਂਗਰਸ ਪਾਰਟੀ ਇੱਕ ਅਜਿਹੀ ਪਾਰਟੀ ਹੈ ਜੋ ਗਰੀਬਾਂ ਦੇ ਹੱਕ ਦੇ ਵਿੱਚ ਖੜਨ ਵਾਲੀ ਪਾਰਟੀ ਆ। ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦੇ ਆ, ਵੱਧ ਤੋਂ ਵੱਧ ਇਹਦੇ ਵਿੱਚ
ਸੋ ਸਾਰੇ ਪੰਜਾਬ ਦੇ ਕਿਸਾਨ, ਅਸੀਂ ਸਾਰੀ ਸਾਡੀ ਲੀਡਰਸ਼ਿਪ, ਅਸੀਂ ਸਾਰੀ ਕਿਸਾਨਾਂ ਦੇ ਨਾਲ ਆ।
ਕਾਂਗਰਸ ਪਾਰਟੀ,
ਅਸੀਂ ਇਹ ਮਨਸੂਬਾ ਕਦੇ ਵੀ ਇਹਨਾਂ ਦਾ ਪਾਸ ਨਹੀਂ ਹੋਣ ਦਿਆਂਗੇ।
ਕਾਂਗਰਸ ਪਾਰਟੀ।
ਸੰਧੂ ਸਾਹਿਬ, ਕੀ ਕਹਿਣਾ ਚਾਹੋਗੇ ਅੱਜ?
ਅੱਜ ਸਾਡੇ ਕਿਸਾਨ ਕਾਂਗਰਸ ਦੇ ਸੈੱਲ ਵੱਲੋਂ, ਕਾਂਗਰਸ ਪਾਰਟੀ ਦਾ ਸਾਡਾ ਕਿਸਾਨ ਵਿੰਗ ਹੈ, ਉਹਦੇ ਪ੍ਰਧਾਨ ਆਲ ਇੰਡੀਆ ਸੁਖਪਾਲ ਸਿੰਘ ਖਹਿਰਾ ਸਾਹਿਬ ਤੇ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਤੇ ਕਿਸਾਨ ਕਾਂਗਰਸ ਪੰਜਾਬ ਦੇ ਪ੍ਰਧਾਨ ਕਿਰਨਜੀਤ ਸਿੰਘ ਸੰਧੂ ਮਿੱਠਾ ਵੀਰ, ਉਹਨਾਂ ਦੇ ਸੱਦੇ ਤੇ ਅੱਜ ਪੁੱਡਾ ਦਾ ਦਫ਼ਤਰ ਹੈ ਇੱਥੇ ਅਰਬਨ ਸਟੇਟ ਫੇਸ ਟੂ, ਉਹਦੇ ਬਾਹਰ ਅਸੀਂ ਜਿਹੜੀ ਸਰਕਾਰ ਦੀ ਕਿਸਾਨ ਵਿਰੋਧੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਉਹਦੇ ਅਗੇਂਸਟ ਅੱਜ ਅਸੀਂ ਇੱਥੇ ਸਾਰੇ ਧਰਨਾ ਦੇਣ ਆਏ ਆ, ਸਰਕਾਰ ਨੂੰ ਜਗਾਉਣ ਆਏ ਆ, ਵਾਰਨ ਕਰਨ ਆਏ ਆ ਵੀ ਕਿਸਾਨਾਂ ਦੇ ਨਾਲ ਸਰਕਾਰ ਪੰਗਾ ਨਾ ਲਏ, ਕਿਉਂਕਿ ਇਹ ਪੰਜਾਬ ਦੇ ਕਿਸਾਨ ਨੇ। ਪੰਜਾਬੀ ਜੇ ਮੋਦੀ ਦੇ ਗੋਡੇ ਲਵਾ ਸਕਦੇ ਆ ਕਿਸਾਨ ਅੰਦੋਲਨ ਕਰਕੇ, ਤਾਂ ਇਹ ਤਾਂ ਫਿਰ ਕੇਜਰੀਵਾਲ ਐਂਡ ਪਾਰਟੀ ਹੈ, ਦਿੱਲੀ ਦੀ ਭਗੌੜੇ ਲੋਕ ਨੇ ਜਿਹੜੇ ਪੰਜਾਬ 'ਚ ਆ ਕੇ ਕਬਜ਼ਾ ਕਰਨਾ ਚਾਹੁੰਦੇ ਨੇ। ਪੰਜਾਬ ਦੇ ਕਿਸਾਨ ਕਦੀ ਵੀ ਇਹਨਾਂ ਨੂੰ ਕਬਜ਼ਾ ਨਹੀਂ ਕਰਨ ਦੇਣਗੇ। ਪੰਜਾਬ ਪੰਜਾਬੀਆਂ ਦੀ ਪਿੱਠ ਦੇ ਵਿੱਚ ਇਹਨਾਂ ਨੇ ਛੁਰਾ ਮਾਰਿਆ, ਇਹਨਾਂ ਨੂੰ ਬਾਨਵੇਂ ਸੀਟਾਂ ਦਿੱਤੀਆਂ ਆਮ ਆਦਮੀ ਪਾਰਟੀ ਨੂੰ ਪੰਜਾਬੀਆਂ ਨੇ, ਪਰ ਇਹ ਉਹਨਾਂ ਦੀ ਜਿਹੜੀ ਕਹਿੰਦੇ ਨੇ ਵਾੜ ਖੇਤ ਨੂੰ ਖਾਣ ਲੱਗ ਗਈ, ਇਹ ਵਾੜ ਹੀ ਖੇਤ ਨੂੰ ਖਾਣ ਲੱਗ ਗਈ ਹੈ। ਸੋ ਇਹਨਾਂ ਨੂੰ ਅਸੀਂ ਭਜਾ ਕੇ ਦਮ ਲਵਾਂਗੇ ਤੇ ਸਾਡੇ ਕਿਸਾਨਾਂ ਦੀਆਂ ਸਾਡੀਆਂ ਉਪਜਾਊ ਜ਼ਮੀਨਾਂ, ਜਿਹੜੀਆਂ ਅਸੀਂ ਮਾਂ ਕਹਿੰਦੇ ਹਾਂ ਜ਼ਮੀਨ ਨੂੰ ਆਪਣੀ ਨੂੰ, ਸਾਡੀ ਮਾਂ ਹੈ, ਅਸੀਂ ਇਹੋ ਜਿਹਿਆਂ ਦੇ ਹੱਥਾਂ 'ਚ ਨਹੀਂ ਜਾਣ ਦੇਵਾਂਗੇ। ਅਸੀਂ ਉਹਨੂੰ ਪੁਰਜੋਰ ਵਿਰੋਧ ਕਰਾਂਗੇ। ਅੱਜ ਵਿਰੋਧ ਕਰਨ ਅਸੀਂ ਇੱਥੇ ਸਾਡੀ ਸਾਰੀ ਜਿਹੜੀ ਕਾਂਗਰਸ।
ਤਾਂ ਤੁਸੀਂ ਸੁਣਿਆ, ਕਾਂਗਰਸੀ ਵਰਕਰਾਂ ਦੇ ਵੱਲੋਂ, ਆਗੂਆਂ ਦੇ ਵੱਲੋਂ ਸਿੱਧੀ ਚੇਤਾਵਨੀ ਸਰਕਾਰ ਨੂੰ ਦਿੱਤੀ ਹੈ ਕਿ ਜੇਕਰ ਅਜਿਹੇ ਹੀ ਹਾਲਾਤ ਰਹੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਤਿੱਖਾ ਸੰਘਰਸ਼ ਕਰਾਂਗੇ, ਕਿਉਂਕਿ ਕਾਂਗਰਸ ਦਾ ਜੋ ਕਿਸਾਨ ਵਿੰਗ ਆ, ਉਸ ਦੇ ਜੋ ਆਗੂ ਨੇ, ਪ੍ਰਧਾਨ ਨੇ, ਉਹ ਹੁਣ ਸੜਕਾਂ ਦੇ ਉੱਤੇ ਨਜ਼ਰ ਤਾਂ ਆ ਰਹੇ ਨੇ, ਤਾਂ ਸਿਆਸਤਦਾਨ ਵੀ ਹੁਣ ਇਸ ਲੈਂਡ ਪੂਲਿੰਗ ਸਕੀਮ ਦਾ ਵਿਰੋਧ ਕਰ ਰਹੇ ਨੇ। ਤਾਂ ਕਿਸਾਨਾਂ ਦੇ ਹੱਕ ਦੇ ਵਿੱਚ ਕਾਂਗਰਸ ਨਿੱਤਰਦੀ ਹੋਈ ਨਜ਼ਰ ਆ ਰਹੀ ਹੈ। ਆਖਰ ਸਰਕਾਰ ਹੁਣ ਇਸ ਸਕੀਮ ਨੂੰ ਰੱਦ ਕਰਦੀ ਆ ਜਾਂ ਫਿਰ ਕਿਸਾਨ ਤੇ ਸਿਆਸਤਦਾਨ ਕੋਈ ਵੱਡਾ ਸੰਘਰਸ਼ ਵਿੱਢਣਗੇ?